ਉਜੜਣ ਦਾ ਚਾਅ ਕਿਸ਼ਤ -ਅੱਠਵੀਂ। ਕਿਵੇਂ ਭੱਜਿਆ ਜਾਨਾਂ, ਸੁਣਾ ਕੋਈ ਨਵੀਂ-ਤਾਜ਼ੀ? ਬੂਹੇ ਕੋਲ ਪਏ ਤੂਤ ਦੇ ਮੁੱਢ ਉੱਪਰ ਬੈਠੇ ਬੰਤ ਨੇ ਰੇਸ਼ਮ ਨੂੰ ਰੋਕਦੇ ਹੋਏ ਕਿਹਾ। ਅੱਗੋਂ ਰੇਸ਼ਮ ਬੋਲਿਆ, "ਤਾਇਆ, ਅੱਜ ਕੰਮ ਬਹੁਤ ਆ।" ਕਾਹਲੀ-ਕਾਹਲੀ ਜਿਹੇ ਰੇਸ਼ਮ ਨੇ ਜਵਾਬ ਦਿੱਤਾ। ਅੱਗੋਂ ਬੰਤ ਨੇ ਫੇਰ ਕਿਹਾ, "ਕੰਮ ਨੂੰ ਤੂੰ ਕਿਹੜਾ ਮੁਕਲਾਵੇ ਜਾਣਾ?" "ਹਾ-ਹਾ-ਹਾ, ਤਾਇਆ ਤੂੰ ਕੀ ਕੱਢ ਮਾਰੀ, ਲੈ ਬਹਿ ਜਾਨਾਂ।" ਰੇਸ਼ਮ ਨੇ ਮੁੱਢ ਉੱਪਰੋਂ ਬਹਿੰਦਿਆਂ ਹੋਇਆਂ ਕਿਹਾ। "ਹੋਰ ਸੁਣਾ ਪੁੱਤ, ਕੀ ਹਾਲ ਆ ਫ਼ਸਲਬਾੜੀ ਦਾ?" ਬੰਤ ਨੇ ਰਸਮੀ ਜਿਹਾ ਸਵਾਲ ਕੀਤਾ। "ਵਧੀਆ ਤਾਇਆ, ਕਣਕ ਬਹੁਤ ਭਾਰੀ ਆ। ਮੈਨੂੰ ਲੱਗਦਾ ਸਾਡੇ ਸੁੱਖੀ ਦੇ ਕਰਮ ਐ।" ਰੇਸ਼ਮ ਨੇ ਖੁਸ਼ ਜਿਹਾ ਹੋ ਕੇ ਕਿਹਾ। "ਚਲੋ ਚੰਗਾ, ਫਿਰ ਤਾਂ ਭਾਰੀ ਦਾ ਈ ਭਾਅ। ਸੁੱਖੀ ਕੀ ਕਰਦਾ ਹੁੰਦਾ ਅੱਜ-ਕੱਲ੍ਹ?" ਬੰਤ ਨੇ ਰੇਸ਼ਮ ਦੇ ਮੁੰਡੇ ਬਾਰੇ ਪੁੱਛਿਆ। "ਤਾਂ ਈ ਕਹਿੰਦਾ ਸੀ ਬਈ ਅੱਜ ਕੰਮ ਬਹੁਤ ਆ। ਆਪਣੇ ਸੁੱਖੀ ਦੀ ਤਾਂ ਕਿਸਮਤ ਖੁੱਲ੍ਹ ਗਈ। ਕੁੜੀ ਮਿਲ ਗਈ ਆਪਾਂ ਨੂੰ ਬਾਹਰਲੀ। ਪੱਕੀ ਆ ਉੱਥੇ ਤੇ ਅੱਜ ਅਸੀਂ ਰੋਕਾ ਕਰਕੇ ਆਉਣਾ। ਆਪਣੇ ਸੁੱਖੀ ਨੂੰ ਲੈ ਜੂਗੀ, ਜ਼ਿੰਦਗੀ ਬਣ ਜੂ। ਚੱਲ ਸਾਡੇ ਤੋਂ ਤਾਂ ਐਸ਼ ਨਹੀਂ ਹੋਈ, ਜਵਾਕ ਤਾਂ ਕਰ ਲੈਣ। ਵੇਖੀਂ ਤਾਇਆ, ਕਿਤੇ ਗੱਲ ਨਾ ਕਰ ਦੀਂ ਕਿਸੇ ਕੋਲੇ, ਲੋਕ ਹਉਕਾ ਲੈਂਦੇ ਐ।" ਰੇਸ਼ਮ ਨੇ ਇੱਕੇ ਸਾਹ ਸਾਰੀ ਕਹਾਣੀ ਸੁਣਾਉਂਦੇ ਹੋਏ ਕਿਹਾ। "ਹਉਕਾ ਉੱਜੜਨ ਦਾ ਵੀ ਹੁੰਦਾ?" "ਹੂੰ।" ਬੰਤ ਨੇ ਗੁੱਸੇ ਜਿਹੇ ਨਾਲ ਕਹਿ ਤਾ। "ਕਿਉਂ ਤਾਇਆ, ਕੀ ਕਹੀ ਜਾਨਾਂ? ਸੁੱਖ ਨਾਲ ਤਰੱਕੀ ਹੋਈ ਐ। ਵਲੈਤ ਜਾਣ ਨੂੰ ਤਾਂ ਲੋਕ ਤਰਸਦੇ ਐ। ਤੇਰਾ ਪੋਤਾ ਵੀ ਗਿਆ ਈ ਐ।" ਰੇਸ਼ਮ ਨੇ ਕਿਹਾ। ਪੋਤੇ ਬਾਰੇ ਸੁਣ ਕੇ ਬੰਤ ਹੋਰ ਜ਼ੋਰ ਨਾਲ ਬੋਲਿਆ, "ਉਹਨੂੰ ਕੀਹਨੇ ਕਿਹਾ ਸੀ ਧੱਕੇ ਖਾਣ ਗਿਆ? ਐਨੀ ਜ਼ਮੀਨ ਜਾਇਦਾਦ ਸੀਗੀ, ਚਾਹੇ ਵਿਹਲਾ ਬਹਿ ਕੇ ਖਾਈ ਜਾਂਦਾ। ਮੁੱਕਣੀ ਨਹੀਂ ਸੀ ਉਹਨੂੰ। ਉੱਥੇ ਦਿਹਾੜੀ ਕਰਦਾ। ਇੱਥੇ ਪਾਣੀ ਲਾਉਣ ਨੂੰ ਕਹਿੰਦੇ ਸੀ ਤਾਂ ਮੌਤ ਪੈ ਜਾਂਦੀ ਸੀ।" ਬੰਤ ਨੇ ਇੱਕੇ ਸਾਹ ਸਾਰਾ ਗੁੱਸਾ ਕੱਢ ਦਿੱਤਾ।
ਤਾਇਆ, ਉੱਥੇ ਮੁੱਲ ਪੈਂਦਾ ਕੰਮ ਦਾ, ਤੂੰ ਵੇਖੀਂ ਵਾਰੇ ਨਿਆਰੇ ਕਰ ਦੂ ਤੇਰਾ ਪੋਤਰਾ, ਫੇਰ ਵੇਖੀਂ ਟੌਰ ਬਣਦੀ, ਰਿਸ਼ਤੇ ਆਲੇ ਤਾਂ ਅੱਗੇ ਪਿੱਛੇ ਫਿਰਨਗੇ, ਰੇਸ਼ਮ ਨੇ ਮੁੱਛਾਂ 'ਤੇ ਹੱਥ ਜਿਹਾ ਮਾਰਦੇ ਹੋਏ ਕਿਹਾ। ਅੱਗੋਂ ਬੰਤ ਨੇ ਕਿਹਾ, ਪਹਿਲਾਂ ਕਿਹੜਾ ਘਾਟ ਸੀ, ਹਰ ਸਾਲ ਕੋਈ ਪੈਲੀ ਛੱਡੀਦੀ ਸੀ, ਸਾਨੂੰ ਪਹਿਲਾਂ ਪੁੱਛਦਾ ਸੀ ਵੇਚਣ ਵਾਲਾ, ਤੇ ਹੁਣ 2 ਕਿੱਲਿਆਂ 'ਤੇ ਲਿਮਟ ਦਾ ਕਰਜ਼ਾ ਲਿਆ। ਬੰਤ ਨੇ ਭਰੇ ਜਿਹੇ ਮਨ ਨਾਲ ਗੱਲ ਕਹਿਤੀ ਸਾਰੀ। ਚੱਲ ਚੰਗਾ ਤਾਇਆ, ਚੱਲਦਾ। ਰੇਸ਼ਮ ਮਨ ਹੀ ਮਨ ਆਪਣੇ ਸ਼ਰੀਕਾਂ 'ਤੇ ਚੜ੍ਹੇ ਕਰਜ਼ੇ ਕਰਕੇ ਖੁਸ਼ ਸੀ ਤੇ ਆਪਣੇ ਪੁੱਤਰ ਦੇ ਬਾਹਰ ਜਾਣ ਦੇ ਚਾਅ ਵਿੱਚ ਮੁੱਛਾਂ ਨੂੰ ਵੱਟ ਚਾੜ੍ਹਦਾ ਹੋਇਆ ਖੇਤ ਵੱਲ ਨੂੰ ਮੁੜ ਗਿਆ। ਬਾਪੂ, ਰੋਟੀ ਖਾ ਲਾ, ਫਿਰ ਆਪਾਂ ਸ਼ਹਿਰ ਵੀ ਜਾਣਾ, ਘਰੋਂ ਸਰੂਪੇ ਨੇ ਆਵਾਜ਼ ਮਾਰੀ। ਬੰਤ ਨੇ ਖੂੰਡੀ ਫੜੀ ਤੇ ਮਨ ਹੀ ਮਨ ਇੱਕ ਹੋਰ ਘਰ ਦੇ ਉੱਜੜਨ ਦੀ ਆਰੰਭਤਾ ਬਾਰੇ ਸੋਚਦਾ ਹੋਇਆ ਘਰ ਵੱਲ ਨੂੰ ਮੁੜ ਪਿਆ। ਆ ਜਾ, ਆ ਜਾ ਬਾਪੂ, ਰੋਟੀ ਖਾ ਲਾ ਛੇਤੀ, ਫਿਰ ਆਪਾਂ ਸ਼ਹਿਰ ਜਾਣਾ, ਸਰੂਪੇ ਨੇ ਘਰ ਵੜਦੇ ਬੰਤ ਨੂੰ ਕਿਹਾ। ਕਿਉਂ, ਅੱਜ ਕੀ ਕਰਨਾ? ਬੰਤ ਨੇ ਹੈਰਾਨ ਜਿਹਾ ਹੋ ਕੇ ਪੁੱਛ ਲਿਆ। ਆਪਣੇ ਜੈਕੀ ਨੇ ਪੈਸੇ ਮੰਗਵਾਏ ਆ, ਇਸ ਕਰਕੇ ਮੈਂ ਸੋਚਿਆ ਕਿ ਨਿਆਈਂ ਵਾਲੇ 2 ਕਿੱਲੇ ਬੈ ਕਰ ਦਿੰਨੇ ਆ, ਸਰੂਪੇ ਨੇ ਕਿਹਾ। ਅੱਗੋਂ ਬੰਤ ਨੇ ਕਿਹਾ, ਮੈਨੂੰ ਮਰ ਜਾਣ ਦਿਓ, ਫਿਰ ਚਾਹੇ ਸਾਰੀ ਵੇਚ ਦਿਓ, ਮੈਨੂੰ ਸੁੱਖ ਦਾ ਸਾਹ ਨਾ ਆਉਣ ਦਿਓ। ਮੈਂ ਉਦੋਂ ਤਾਂ ਵੇਚੀ ਨਹੀਂ ਜਦੋਂ ਮੈਂ 4 ਭੈਣਾਂ ਵਿਆਹੀਆਂ, 3 ਤੇਰੀਆਂ ਭੈਣਾਂ, ਤੇਰਾ ਵਿਆਹ ਕੀਤਾ, ਬੰਗਲੇ ਵਰਗਾ ਘਰ ਬਣਾਇਆ। ਸੋਚੋ ਕੁਝ ਓਏ। ਬੰਤ ਨੇ ਸਾਰੀ ਦਿਲ ਦੀ ਭੜਾਸ ਕੱਢਤੀ। ਤੂੰ ਹੀ ਸਮਝਾ ਬਾਪੂ ਨੂੰ, ਸਰੂਪੇ ਨੇ ਕੋਲ ਖੜ੍ਹੀ ਆਪਣੀ ਵਹੁਟੀ ਸੀਬੋ ਨੂੰ ਕਿਹਾ। ਬਾਪੂ ਜੀ, ਕਿਉਂ ਗੁੱਸਾ ਕਰਦੇ ਆ? ਆਪਣੀ ਜ਼ਮੀਨ ਵੀ ਤਾਂ ਜੈਕੀ ਦੀ ਐ, ਆਪਾਂ ਕਿਹੜਾ ਮਰ ਕੇ ਨਾਲ ਲੈ ਜਾਣੀ ਐ, ਸੀਬੋ ਨੇ ਘੁੰਡ ਵਿੱਚੋਂ ਦੀ ਬੋਲਦੀ ਹੋਈ ਨੇ ਕਿਹਾ। ਬੰਤ ਕੋਲ ਸੀਬੋ ਦੇ ਬੋਲਾਂ ਦਾ ਕੋਈ ਜਵਾਬ ਨਾ ਨਿਕਲਿਆ ਤੇ ਮਨ ਹੀ ਮਨ ਰੋਂਦਾ ਹੋਇਆ ਅੰਦਰ ਵੜ ਗਿਆ। ਸੋ ਇਹ ਨਾਵਲ ਦੀ 8ਵੀਂ ਕਿਸ਼ਤ ਸੀ। ਬਾਕੀ ਕਹਾਣੀ ਆਪਾਂ ਅਗਲੀ ਕਿਸ਼ਤ ਵਿੱਚ ਪੜ੍ਹਾਂਗੇ। ਧੰਨਵਾਦ।